ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਪਾਸੋਂ ਹਰ ਵੇਲੇ ਹਰ ਪਲ ਸਾਰਿਆਂ ਦੀ ਤੰਦਰੁਸਤੀ, ਖੁਸ਼ੀ ਖੇੜਿਆਂ ਦੀ ਕਾਮਨਾ ਕਰੀਦੀ ਹੈ। ਪਰਮਾਤਮਾ ਸਰਬੱਤ ਦਾ ਭਲਾ ਕਰੇ, ਪਰਮਾਤਮਾ ਸਰਬੱਤ ਦਾ ਭਲਾ ਕਰੇ। ਸੋ ਅੱਜ ਜਿਹੜੀ ਤੁਹਾਨੂੰ ਮੈਂ ਬਾਤ ਸੁਣਾਉਣ ਲੱਗੀ ਹਾਂ, ਇਹਨੂੰ ਸਾਰੀ ਸੁਣਿਓ। ਇਹ ਇੱਕ ਪੰਡਤ ਤੇ ਯਮਦੂਤ ਦੀ ਬਾਤ ਹੈ। ਕਿਵੇਂ ਹੁੰਦਾ ਜਦੋਂ ਯਮਦੂਤ ਬੰਦੇ ਨੂੰ ਲੈ ਕੇ ਜਾਂਦਾ ਨਾ, ਜਾਣਾ ਤਾਂ ਆਪਾਂ ਸਭ ਨੇ ਹੀ ਆ ਵਾਰੀ ਆਪਦੀ ਆਪਦੀ ਵਾਰੀ ਆਈ ਤੋਂ। ਸੋ ਮੈਨੂੰ ਆਸ ਹੈ ਬਾਤ ਪਸੰਦ ਆਊਗੀ ਤੁਹਾਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਬਾਤ ਦਾ। ਇੱਕ ਪੰਡਤ ਸੀਗਾ, ਉਹ ਬੜਾ ਵਿਦਵਾਨੀ ਗਿਆਨੀ ਸੀ, ਵਿਦਵਾਨ ਬੰਦਾ ਸੀ। ਤਾਂ ਇੱਕ ਉਹਦਾ ਕਿਸੇ ਪਿੰਡ 'ਚ ਉਹਦਾ ਦੋਸਤ ਰਹਿੰਦਾ ਸੀ, ਬਹੁਤ ਪੁਰਾਣਾ, ਬਚਪਨ ਤੋਂ ਹੀ ਉਹਦਾ ਦੋਸਤ ਸੀ ਉਹ। ਅਤੇ ਉਹਨਾਂ ਦਾ ਪਿੰਡਾਂ ਦਾ ਫਾਸਲਾ ਆਪਸ 'ਚ ਕਾਫੀ ਦੂਰ ਸੀ। ਜਿਹੜਾ ਉਹ ਦੋਸਤ ਸੀ, ਉਹ ਪਹਿਲਾਂ ਤੋਂ ਹੀ ਇੱਕ ਤਾਂ ਗੂੰਗਾ ਸੀ ਵਿਚਾਰਾ, ਬੋਲ ਨਹੀਂ ਸੀ ਸਕਦਾ। ਇੱਕ ਉਹਦਾ ਪੈਰ ਨਹੀਂ ਸੀ ਕੰਮ ਕਰਦਾ, ਉਹ ਪੈਰ ਤੋਂ ਨਕਾਰਾ ਸੀ, ਉਹ ਠੁੱਡ ਜਿਹੇ ਮਾਰ ਕੇ ਤੁਰਦਾ ਹੁੰਦਾ, ਲੰਗ ਮਾਰ ਕੇ। ਚਲੋ ਹੁਣ ਤਾਂ ਖੈਰ ਬਿਰਧ ਹੋਏ ਸੀ, ਕਾਫੀ ਉਮਰ ਹੋ ਗਈ ਸੀ। ਤਾਂ ਉਹ ਪੰਡਤ ਨੇ ਸੋਚਿਆ ਵੀ ਮੈਂ ਬੜੇ ਚਿਰ ਤੋਂ ਉਹਨੂੰ ਮਿਲਿਆ ਨਹੀਂ, ਉਹਨੂੰ ਮਿਲ ਕੇ ਆਉਣਾ ਅੱਜ। ਪੰਡਤ ਚੱਲ ਪਿਆ ਭਾਈ ਘਰੋਂ ਆਪਦੇ ਦੋਸਤ ਨੂੰ ਮਿਲਣ ਵਾਸਤੇ। ਤਾਂ ਅੱਗੇ ਤੁਰ ਕੇ ਹੀ ਜਾਂਦੇ ਹੁੰਦੇ। ਤਾਂ ਜਦੋਂ ਉਹ ਤੁਰਿਆ ਜਾਂਦਾ ਇਕੱਲਾ ਹੀ, ਇੰਨੇ ਨੂੰ ਉਹਦੇ ਨਾਲ ਇੱਕ ਬੰਦਾ ਆ ਗਿਆ, ਰਲ ਗਿਆ ਹੋਰ। ਤਾਂ ਪੰਡਤ ਖੁਸ਼ ਹੋਇਆ ਵੀ ਚੱਲ ਦੋ ਜਾਣੇ ਤੁਰੇ ਜਾਵਾਂਗੇ, ਸਾਥ ਹੋ ਗਿਆ, ਸਫ਼ਰ ਛੇਤੀ ਕੱਟ ਜੂਗਾ, ਵੀ ਇਕੱਲੇ ਦਾ ਇਕੱਲਾ ਪਾਣੀ ਹੁੰਦਾ। ਤਾਂ ਪੰਡਤ ਨੇ ਉਹਨੂੰ ਪੁੱਛ ਲਿਆ, ਕਹਿੰਦਾ ਤੇਰਾ ਨਾਂ ਕੀ ਹੈ? ਉਹ ਕਹਿੰਦਾ ਮੇਰਾ ਨਾਮ ਹੈ ਮਹਾਕਾਲ। ਪੰਡਤ ਝਾਕਿਆ ਉਹਦੇ ਕੰਨੀ ਵੀ ਇਹ ਕਿਹੋ ਜਿਹਾ ਨਾਮ ਹੋਇਆ, ਵੀ ਪੰਡਤ ਨੂੰ ਅਜੀਬ ਲੱਗਿਆ ਉਹ। ਜਦੋਂ ਉਹਨੇ ਮਹਾਕਾਲ ਕਿਹਾ, ਪੰਡਤ ਨੇ ਉਹਨੂੰ ਉਦੋਂ ਬਾਅਦ ਕੁਛ ਨਹੀਂ ਪੁੱਛਿਆ, ਬਸ ਤੁਰੇ ਗਏ। ਤਾਂ ਜਦੋਂ ਨੇੜੇ ਇੱਕ ਪਿੰਡ ਆ ਗਿਆ, ਤਾਂ ਉਹ ਬੰਦਾ ਮਹਾਕਾਲ ਉਹਨੂੰ ਕਹਿਣ ਲੱਗਿਆ ਪੰਡਤ ਨੂੰ, ਕਹਿੰਦਾ ਵੀ ਤੁਸੀਂ ਚੱਲੋ, ਮੈਨੂੰ ਮਾੜਾ ਜਿਹਾ ਪਿੰਡ 'ਚ ਕੰਮ ਹੈ, ਮੈਂ ਤੁਹਾਡੇ ਨਾਲ ਰਲਦਾ। ਬਸ ਜੀ ਉਹ ਪੰਡਤ ਹਜੇ ਨਾਲ ਹੀ ਕੋਲੇ ਹੀ ਸੀ, ਉੱਥੇ ਹੀ ਸੀ ਤੁਰਦਾ ਤੁਰਦਾ ਜਾ, ਤਾਂ ਉਹ ਗਿਆ, ਮਹਾਕਾਲ ਗਿਆ ਅਤੇ ਨਾਲ ਦੀ ਨਾਲ ਹੀ ਮੁੜਿਆ ਆ। ਇੰਨੇ ਨੂੰ ਪਿੰਡ 'ਚੋਂ ਰੌਲਾ ਪੈਂਦਾ ਆਉਂਦਾ ਵੀ ਫਲਾਨਾ ਬੰਦਾ ਝੋਟੇ ਨੇ ਮਾਰਤਾ, ਰੋਣ ਪਿੱਟਣ ਦੀਆਂ ਆਵਾਜ਼ਾਂ ਆ ਗਈਆਂ।
ਤਾਂ ਉਹਨੂੰ ਹੈਰਾਨੀ ਜਿਹੀ ਹੋਈ ਪੰਡਤ ਨੂੰ ਵੀ ਇਹਦੇ ਗਏ ਤੋਂ ਕੁਛ ਇੱਕ ਮਿੰਟ 'ਚ ਹੀ ਹੋ ਗਿਆ, ਮੁੜ ਵੀ ਮਿੰਟ 'ਚ ਆਇਆ, ਪਰ ਉਹਨੇ ਪੁੱਛਿਆ ਕੁਛ ਨਹੀਂ। ਫੇਰ ਤੁਰ ਪਏ, ਫੇਰ ਤੁਰੇ ਜਾਂਦੇ ਨੇ ਗਾਹਾਂ, ਫੇਰ ਇੱਕ ਪਿੰਡ ਆ ਗਿਆ। ਜਦੋਂ ਹੋਰ ਇੱਕ ਪਿੰਡ ਆ ਗਿਆ ਤਾਂ ਉੱਥੇ ਜਾ ਕੇ ਪੰਡਤ ਕਹਿਣ ਲੱਗਿਆ ਵੀ ਆਪਾਂ ਨੂੰ ਨਾਲੇ ਤਾਂ ਰਾਤ ਪਊਗੀ, ਨਾਲੇ ਆਪਾਂ ਉਰੇ ਰੋਟੀ ਪਾਣੀ ਖਾਂਦੇ ਹਾਂ, ਵੀ ਆਰਾਮ ਕਰਕੇ ਫੇਰ ਚੱਲਾਂਗੇ। ਤਾਂ ਮਹਾਕਾਲ ਕਹਿੰਦਾ, ਤੁਸੀਂ ਖਾਓ ਪ੍ਰਸ਼ਾਦਾ ਛਕੋ, ਕਹਿੰਦਾ ਮੈਂ ਆਉਣਾ, ਕਹਿੰਦਾ ਮੈਨੂੰ ਆਹ ਪਿੰਡ 'ਚ ਕਹਿੰਦਾ ਮੈਂ ਕਿਸੇ ਨੂੰ ਕੁਛ ਦੇਣਾ ਆਇਆ। ਪੰਡਤ ਫੇਰ ਝਾਕਦਾ ਵੀ ਆਹ ਪਿੰਡ 'ਚ ਵੀ ਜਾਣਾ ਹੈ। ਅਤੇ ਉਹ ਭਾਈ ਜਦੋਂ ਗਿਆ ਤਾਂ ਉਨੀ ਪੈਰੀਂ ਫੇਰ ਮੁੜ ਆਇਆ। ਇੰਨੇ ਨੂੰ ਪਿੰਡ 'ਚੋਂ ਧੂੰਆਂ ਹੀ ਧੂੰਆਂ ਉੱਠਦਾ ਦਿਸਦਾ। ਕਹਿੰਦੇ ਜੀ ਵੀ ਪਿੰਡ ਨੂੰ ਤਾਂ ਫਲਾਣੇ ਥਾਵੇਂ ਅੱਗ ਲੱਗ ਗਈ, ਇੰਨਾ ਨੁਕਸਾਨ ਹੋ ਗਿਆ। ਚਲੋ ਫੇਰ ਤੁਰ ਪਏ ਉੱਥੋਂ, ਪਰ ਪੰਡਤ ਨੂੰ ਉਹਦੇ 'ਤੇ ਪੂਰਾ ਸ਼ੱਕ ਹੋ ਗਿਆ ਵੀ ਜਿੱਥੇ ਜਾਂਦਾ ਇਹ ਕਰਕੇ ਆਉਂਦਾ ਕੁਛ। ਫੇਰ ਭਾਈ ਗਾਹਾਂ ਗਏ, ਤੀਜਾ ਪਿੰਡ ਆ ਗਿਆ। ਤਾਂ ਉੱਥੇ ਪੰਡਤ ਨੂੰ ਕਹਿਣ ਲੱਗਿਆ ਵੀ ਤੁਸੀਂ ਚੱਲੋ, ਮੈਂ ਤੁਹਾਡੇ ਨਾਲ ਰਲਦਾ। ਮਹਾਕਾਲ ਕਹਿੰਦਾ ਵੀ ਮੈਨੂੰ ਕਿਸੇ ਨੂੰ ਸੁਨੇਹਾ ਦੇਣਾ ਮੈਂ ਆਹ ਪਿੰਡ 'ਚ, ਵੀ ਮੈਂ ਤੁਹਾਡੇ ਨਾਲ ਰਲਦਾ, ਬਸ ਆਇਆ ਹੁਣੇ। ਤਾਂ ਪੰਡਤ ਨੇ ਕੀ ਕਰਿਆ ਭਾਈ, ਉਹ ਤੁਰਿਆ ਨਾ, ਉਹ ਖੜ੍ਹਾ ਰਿਹਾ। ਕਹਿੰਦਾ ਦੇਖਾਂ, ਕਹਿੰਦਾ ਹੁਣ ਵੀ ਕੁਛ ਕਰਕੇ ਆਊ, ਕਹਿੰਦਾ ਇਹਦੇ ਗਏ ਤੋਂ ਕੁਛ ਹੁੰਦਾ। ਤਾਂ ਇੰਨੇ ਨੂੰ ਭਾਈ ਰੋਣ ਪਿੱਟਣ ਦੀ ਆਵਾਜ਼ ਆਉਣ ਲੱਗ ਗਈ। ਕਹਿੰਦੇ ਫਲਾਨੇ ਦੇ ਸੱਪ ਲੜ ਗਿਆ ਅਤੇ ਉਹ ਥਾਈਂ ਮਰ ਗਿਆ ਸੱਪ ਲੜ ਕੇ। ਤਾਂ ਜਦੋਂ ਮਹਾਕਾਲ ਆ ਗਿਆ, ਉਹ ਉਹਨੂੰ ਕਹਿਣ ਲੱਗਿਆ ਪੰਡਤ, ਕਹਿੰਦਾ ਇੱਕ ਗੱਲ ਦੱਸ, ਜਿੱਥੇ ਕਹਿੰਦਾ ਤੂੰ ਜਦੋਂ ਜਾਂਦਾ ਪਿੰਡ 'ਚ, ਕਹਿੰਦਾ ਉਦੋਂ ਹੀ ਕੁਛ ਹੁੰਦਾ ਹੈ, ਕਹਿੰਦਾ ਕੀ ਹੈ ਮੈਨੂੰ ਇਹ ਸਮਝ ਨਹੀਂ ਆ ਰਹੀ, ਕਹਿੰਦਾ ਕੌਣ ਹੈ ਤੂੰ? ਉਹ ਕਹਿਣ ਲੱਗਿਆ ਜਮਦੂਤ, ਕਹਿੰਦਾ ਵਾਹ ਪੰਡਤ ਜੀ, ਕਹਿੰਦਾ ਮੈਂ ਤਾਂ ਕਹਿੰਦਾ ਤੁਹਾਨੂੰ ਵਿਦਵਾਨ ਸਮਝ ਕੇ ਤੁਹਾਡੇ ਨਾਲ ਚੱਲਿਆ ਤੀ, ਕਹਿੰਦਾ ਨਹੀਂ ਮੈਂ ਤਾਂ ਕਿਸੇ ਨੂੰ ਦਿਸਦਾ ਹੀ ਨਹੀਂ ਹੁੰਦਾ, ਕਹਿੰਦਾ ਤੁਸੀਂ ਮੈਨੂੰ ਹੁਣ ਥਾਈਂ ਨਹੀਂ ਸਮਝ ਸਕੇ। ਪੰਡਤ ਕਹਿੰਦਾ ਸਮਝ ਲਿਆ, ਪਹਿਲੀ ਵਾਰੀ ਸਮਝ ਲਿਆ ਤੀ ਮੈਂ ਤੈਨੂੰ ਤੇਰਾ ਨਾਂ ਸੁਣ ਕੇ, ਵੀ ਇਹ ਨਾਂ ਆਮ ਬੰਦਿਆਂ ਦਾ ਨਹੀਂ ਹੁੰਦਾ। ਫਿਰ ਕਹਿੰਦਾ ਜਿੱਥੇ ਜਾਂਦਾ ਉੱਥੇ ਹੀ ਪੰਗਾ ਪਾ ਕੇ ਆਉਂਦਾ, ਜਦ ਤੂੰ ਜਾਂਦਾ ਪਿੰਡ 'ਚ ਉਦੋਂ ਹੀ ਰੋਣ ਪਿੱਟਣ ਸ਼ੁਰੂ ਹੋ ਜਾਂਦਾ। ਕਹਿੰਦਾ ਪਰ ਮੈਂ ਤੈਥੋਂ ਸੁਣਨਾ ਚਾਹੁੰਦਾ ਵੀ ਹੈਗਾ ਕੌਣ ਹੈ ਤੂੰ। ਕਹਿੰਦਾ ਸਮਝ ਤਾਂ ਮੈਂ ਸਾਰਾ ਕੁਛ ਹੀ ਗਿਆ। ਉਹ ਕਹਿੰਦਾ ਲੈ ਸੁਣ ਲੈ ਫਿਰ, ਕਹਿੰਦਾ ਮੈਂ ਤਾਂ ਯਮਦੂਤ ਹਾਂ, ਯਮਰਾਜ ਦਾ ਭੇਜਿਆ ਹੋਇਆ, ਕਹਿੰਦਾ ਇਹਨਾਂ ਨੂੰ ਬੰਦਿਆਂ ਨੂੰ ਜਿਨ੍ਹਾਂ ਨੂੰ ਅੱਜ ਚੱਕਣਾ ਸੀ, ਇੱਥੇ ਅੱਗ ਲਵਾਉਣੀ ਸੀ, ਕਹਿੰਦਾ ਨੁਕਸਾਨ ਕਰਨਾ ਸੀ, ਕਹਿੰਦਾ ਮੈਂ ਤਾਂ ਉਹ ਕਰਨ ਆਇਆ ਹੋਇਆ। ਤਾਂ ਪੰਡਤ ਕਹਿੰਦਾ ਅੱਛਾ, ਕਹਿੰਦਾ ਹੁਣ ਫਿਰ ਇਹ ਤੋਂ ਬਾਅਦ ਕਹਿੰਦਾ ਕਿੱਥੇ ਕੁਛ ਕਰੇਗਾ ਉਹ ਵੀ ਦੱਸ ਦੇ, ਹੁਣ ਕਹਿੰਦਾ ਕਿਹਦੀ ਵਾਰੀ ਹੈ? ਉਹ ਕਹਿੰਦਾ ਸੱਚ ਦੱਸਾਂ ਪੰਡਤ ਜੀ, ਕਹਿੰਦਾ ਜਿਹੜੇ ਆਪਦੇ ਦੋਸਤ ਨੂੰ ਮਿਲਣ ਜਾ ਰਹੇ ਹੋ ਨਾ, ਸਾਲਾਂ ਬੱਧੀ ਗਏ ਨਹੀਂ ਉਹਦੇ ਕੋਲੇ, ਅੱਜ ਉਹਨੂੰ ਮਿਲਣ ਜਾ ਰਹੇ ਹੋ, ਕਹਿੰਦਾ ਅੱਜ ਉਹਨੂੰ ਚੱਕਣਾ ਮੈਂ ਹੁਣ, ਤੁਹਾਡੇ ਦੋਸਤ ਦੀ ਮੌਤ ਹੋਊਗੀ ਹੁਣ, ਹੋਊਗੀ ਵੀ ਕਹਿੰਦਾ ਤੁਹਾਡੇ ਕਰਕੇ।
ਪੰਡਤ ਨੇ ਸੋਚਿਆ ਵੀ ਮੇਰੇ ਕਰਕੇ ਹੋਊਗੀ, ਵੀ ਮੈਂ ਜਾਂਦਾ ਹੀ ਨਹੀਂ ਉਹਦੇ ਕੋਲੇ। ਉਹ ਕਹਿਣ ਲੱਗਿਆ, ਕਹਿੰਦਾ ਜੇ ਆਹ ਗੱਲ ਹੈ, ਕਹਿੰਦਾ ਮੈਂ ਤਾਂ ਜਾਂਦਾ ਹੀ ਨਹੀਂ, ਇੱਥੋਂ ਹੀ ਮਗਰ ਮੁੜ ਜਾਂਦਾ। ਭਾਈ ਪੰਡਤ ਨੇ ਜਦੋਂ ਮੋੜਿਆ ਮੂੰਹ ਮਗਰ, ਜਿੱਧਰੋਂ ਆਇਆ ਤੀ ਉੱਧਰ ਹੀ ਮੁੜਨ ਲੱਗਿਆ, ਤਾਂ ਕੀ ਦੇਖਦਾ ਕਿ ਉਹਦਾ ਦੋਸਤ ਹਫੋਂ ਟੁੱਟਿਆ, ਸਾਹੋ ਸਾਹੀ ਹੋਇਆ ਆ ਰਿਹਾ, ਲੰਗ ਮਾਰਦਾ ਮਾਰਦਾ ਭੱਜਿਆ ਆਉਂਦਾ। ਤਾਂ ਉਹ ਹੱਸਦਾ ਖੜਾ ਮਹਾਕਾਲ। ਪੰਡਤ ਨੇ ਦੇਖਿਆ ਵੀ ਆਹ ਤਾਂ ਦੋਸਤ ਆਉਂਦਾ ਤੁਰਿਆ, ਵੀ ਇਹ ਕੀ ਪੰਗਾ ਪੈ ਰਿਹਾ, ਮੈਂ ਇਹਦੇ ਕੋਲ ਜਾਨਾ, ਇਹ ਕਹਿੰਦਾ ਇਹਨੇ ਮਰਨਾ, ਉਹ ਵੀ ਮੇਰੇ ਕਰਕੇ। ਭਾਈ ਜਦੋਂ ਨੂੰ ਉਹ ਬੋਲਦਾ ਤਾਂ ਪੰਡਤ ਦੇ ਪੈਰਾਂ ਦੇ ਕੋਲ ਆ ਕੇ ਉਹ ਤਾਂ ਡਿੱਗ ਪਿਆ ਬੰਦਾ, ਦੋਸਤ ਉਹਦਾ ਮਰ ਗਿਆ। ਤਾਂ ਹੈਰਾਨੀ ਜੀ ਨਾਲ ਪੰਡਤ ਮਹਾਕਾਲ ਕੰਨੀ ਝਾਕਿਆ। ਉਹ ਵੀ ਸਮਝ ਗਿਆ ਵੀ ਇਹ ਪੁੱਛਣਾ ਚਾਹੁੰਦਾ ਮੈਨੂੰ ਵੀ ਇਹਨੂੰ ਕੀ ਹੋ ਗਿਆ। ਉਹ ਕਹਿੰਦਾ ਹਾਰਟ ਅਟੈਕ ਹੋ ਗਿਆ ਇਹਨੂੰ। ਕਹਿੰਦਾ ਇੱਕ ਤਾਂ ਉਮਰ ਜ਼ਿਆਦੇ ਤੀ, ਕਹਿੰਦਾ ਇਹ ਪਿਛਲੇ ਪਿੰਡ ਤੋਂ ਤੇਰੇ ਨਾਲ ਤੇਰੇ ਮਗਰ ਆ ਰਿਹਾ, ਪਿਛਲੇ ਪਿੰਡ ਤੋਂ ਲੈ ਕੇ ਇਹ ਉਸ ਪਿੰਡ 'ਚ ਤੀ, ਕਹਿੰਦਾ ਉੱਥੋਂ ਕਹਿੰਦਾ ਤੇਰਾ ਪਿੱਛਾ ਕਰ ਰਿਹਾ, ਕਹਿੰਦਾ ਆਵਾਜ਼ ਹੈ ਨਹੀਂ, ਗੂੰਗਾ, ਤੈਨੂੰ ਹਾਕ ਨਹੀਂ ਮਾਰ ਸਕਦਾ ਤੀ, ਭੱਜ ਕੇ ਤੇਰੇ ਨਾਲ ਨਹੀਂ ਰਲ ਸਕਦਾ ਤੀ, ਕਿਉਂਕਿ ਲੰਗੜਾ। ਹੁਣ ਕਹਿੰਦਾ ਇਹਨੇ ਪੂਰਾ ਜ਼ੋਰ ਲਾਇਆ ਹੋਇਆ ਤੀ ਵੀ ਭੱਜਣ ਦਾ, ਕਹਿੰਦਾ ਹੁਣ ਇਹ ਓਨੀ ਕਹਿੰਦਾ ਤਾਕਤ ਹੈ ਨਹੀਂ ਸੀ, ਬੁੜਾ ਤਾਂ ਬੰਦਾ, ਇਸ ਲਈ ਕਹਿੰਦਾ ਇਹਨੇ ਜ਼ੋਰ ਲਾਉਣ ਕਰਕੇ ਇਹਨੂੰ ਹਾਰਟ ਅਟੈਕ ਹੋ ਗਿਆ, ਕਹਿੰਦਾ ਮਰ ਗਿਆ ਕਹਿੰਦਾ। ਤਾਂ ਉਹ ਕਹਿੰਦਾ ਹੁਣ ਮੇਰਾ ਕੋਈ ਕੰਮ ਨਹੀਂ, ਮੈਂ ਹੁਣ ਜਾਨਾ। ਪੰਡਤ ਉਹਨੂੰ ਕਹਿੰਦਾ ਇੱਕ ਮਿੰਟ ਖੜ੍ਹ, ਕਹਿੰਦਾ ਜੇ ਐਡਾ ਨਾ ਫਿਰ ਤੂੰ ਮੈਨੂੰ ਮੇਰੀ ਮੌਤ ਦੱਸ ਕੇ ਜਾ ਵੀ ਕਦੋਂ ਹੋਊਗੀ। ਉਹ ਕਹਿਣ ਲੱਗਿਆ ਮਹਾਕਾਲ, ਕਹਿੰਦਾ ਹੁਣ ਤਾਂ ਅਸੀਂ ਦੱਸਦੇ ਨਹੀਂ, ਇਹ ਆਮ ਬੰਦੇ ਨੂੰ ਕਹਿੰਦਾ ਇਹ ਰੱਖਿਆ ਹੋਇਆ ਓਹਲਾ ਰੱਬ ਨੇ, ਯਮਰਾਜ ਨੇ ਕਹਿੰਦਾ ਓਹਲਾ ਤਾਂ ਹੀ ਰੱਖਿਆ ਹੋਇਆ ਵੀ ਜੇ ਬੰਦੇ ਨੂੰ ਪਤਾ ਲੱਗ ਜੇ ਮੇਰੀ ਮੌਤ ਫਲਾਨੇ ਦਿਨ ਹੋਊ, ਕਹਿੰਦਾ ਫੇਰ ਤਾਂ ਬੰਦਾ ਊਈਂ ਘਟ ਜਾਂਦਾ, ਕਹਿੰਦਾ ਫਿਕਰਾਂ 'ਚ ਹੀ, ਨਹੀਂ ਕਹਿੰਦਾ ਹਾਸਿਆਂ ਖੇਡਿਆਂ 'ਚ ਜਿਉਂਦਾ ਓਨਾ ਚਿਰ। ਉਹ ਕਹਿੰਦਾ ਨਹੀਂ ਤੂੰ ਮੈਨੂੰ ਤਾਂ ਦੱਸ। ਉਹ ਕਹਿੰਦਾ ਵੀ, ਕਹਿੰਦਾ ਉਹ ਮੈਨੂੰ ਐਂ ਲੱਗਦਾ ਵੀ ਜਿਵੇਂ ਤੇਰੇ ਦੋਸਤ ਦੀ ਮੌਤ ਹੋਈ ਹੈ, ਤੂੰ ਸੰਭਲ ਗਿਆ, ਵੀ ਆਪਦੀ ਸੁਣ ਕੇ ਵੀ ਸੰਭਲੇਗਾ। ਕਹਿੰਦਾ ਮੈਂ ਤੈਨੂੰ ਦੱਸ ਦਿੰਦਾ ਫਿਰ। ਕਹਿੰਦਾ ਅੱਜ ਤੋਂ ਛੇ ਮਹੀਨੇ, ਅੱਜ ਦਾ ਹੀ ਦਿਨ ਹੋਊਗਾ ਛੇ ਮਹੀਨਿਆਂ ਨੂੰ, ਅੱਜ ਦੇ ਦਿਨ ਕਹਿੰਦਾ ਤੇਰੀ ਵਾਰੀ ਹੈ, ਹੋਊਗੀ ਵੀ ਤੇਰੀ ਮੌਤ, ਕਹਿੰਦਾ ਨਾਲ ਦੇ ਰਾਜ ਦੇ ਵਿੱਚ, ਇੱਥੇ ਨਹੀਂ ਹੁੰਦੀ, ਗੁਆਂਢੀ ਰਾਜ 'ਚ ਹੋਊਗੀ। ਹੋਊਗੀ ਵੀ ਕਹਿੰਦਾ ਫਾਂਸੀ ਆਊਗੀ ਤੈਨੂੰ। ਵੱਡੀ ਗੱਲ ਇਹ ਹੈ, ਕਹਿੰਦਾ ਉਹ ਫਾਂਸੀ ਨੂੰ ਤੂੰ ਕਹਿੰਦਾ ਹੱਸਦਾ ਖੇਡਦਾ ਖੁਸ਼ ਹੋ ਕੇ ਕਹਿੰਦਾ ਪਾਵੇਂਗਾ, ਗਲੇ 'ਚ ਪਵਾਵੇਂਗਾ।
ਭਾਈ ਪੰਡਤ ਵੀ ਹੈਰਾਨ ਤੇ ਇੰਨੇ ਨੂੰ ਉਹ ਵੀ ਵਗ ਗਿਆ ਮਹਾਕਾਲ ਵੀ, ਕਹਿੰਦਾ ਹੁਣ ਮੇਰਾ ਕੋਈ ਕੰਮ ਨਹੀਂ ਹਲੇ। ਚਲੋ ਜੀ, ਪੰਡਤ ਨੇ ਆਪਦੇ ਦੋਸਤ ਦਾ ਸੰਸਕਾਰ ਕਰਵਾਇਆ, ਕਰਾ ਕੇ ਤਾਂ ਦੂਜੇ ਦਿਨ ਮਹਿਲਾਂ 'ਚ ਰਾਜੇ ਦੇ ਵਗ ਗਿਆ, ਰਾਜੇ ਦੇ ਮਹਿਲਾਂ 'ਚ ਵਗ ਗਿਆ, ਕਿਉਂਕਿ ਉਹ ਵਿਦਵਾਨ ਹੋਣ ਕਰਕੇ ਜਾਣਦੇ ਸੀ ਰਾਜੇ ਰਾਣੇ ਸਾਰੇ ਪੰਡਤ ਨੂੰ। ਤਾਂ ਉੱਥੇ ਗਿਆ, ਜਾ ਕੇ ਉਹਨੇ ਦੱਸਿਆ ਪੰਡਤ ਨੂੰ, ਰਾਜੇ ਨੂੰ ਇਹ ਸਾਰੀ ਕਹਾਣੀ ਸੁਣਾਈ ਪੰਡਤ ਨੇ। ਕਹਿੰਦਾ ਮੈਂ ਤਾਂ ਆਇਆ ਵੀ ਤੇਰੇ ਕੋਲ ਵਿਦਵਾਨ ਨੇ ਪੰਡਤ ਵੀ, ਗਿਆਨੀ ਮੁਨੀ ਬਹੁਤ ਨੇ ਤੇਰੇ ਕੋਲ, ਰਿਸ਼ੀ ਮੁਨੀ ਨੇ, ਤੇਰੇ ਮੰਤਰੀ ਵਜ਼ੀਰ ਵੀ ਸਮਝਦਾਰ ਹੁੰਦੇ ਨੇ, ਵੀ ਕੋਈ ਹੱਲ ਕੱਢਣਗੇ ਇਸ ਗੱਲ ਦਾ, ਮੇਰੀ ਵੀ ਮੇਰੀ ਜਿਹੜੀ ਛੇ ਮਹੀਨਿਆਂ ਨੂੰ ਗਵਾਂਢੀ ਰਾਜ 'ਚ ਮੌਤ ਹੋਣੀ ਹੈ। ਜਦੋਂ ਭਾਈ ਉਹਨਾਂ ਨੇ ਸੁਣੀ ਗੱਲ ਤਾਂ ਮੰਤਰੀ ਕਹਿਣ ਲੱਗੇ, ਕਹਿੰਦੇ ਮਹਾਰਾਜ ਮੌਤ ਤਾਂ ਹਾਲੇ ਛੇ ਮਹੀਨਿਆਂ ਨੂੰ ਹੋਊ, ਉਹ ਵੀ ਗਵਾਂਢੀ ਰਾਜ 'ਚ, ਵੀ ਕਿਉਂ ਨਾ ਆਪਾਂ ਛੇ ਮਹੀਨੇ ਇਹਨਾਂ ਨੂੰ ਇੱਥੇ ਹੀ ਰੱਖ ਲਓ, ਜਾਣ ਹੀ ਨਾ ਦਿਓ। ਮੌਤ ਜੇ ਗਵਾਂਢੀ ਰਾਜ 'ਚ ਹੀ ਨਹੀਂ ਜਾਣਗੇ ਤਾਂ ਮੌਤ ਹੋਊ ਕਿਵੇਂ ਫਿਰ? ਉਹ ਭਾਈ ਰਾਜਾ ਵੀ ਕਹਿੰਦਾ ਠੀਕ ਹੈ। ਭਾਈ ਉਹਨੂੰ ਕਹਿੰਦੇ ਤੂੰ ਮਹਿਲਾਂ 'ਚ ਹੀ ਰਹਿ। ਚਲੋ ਜੀ, ਰਾਜਾ ਕਹਿੰਦਾ ਵੀ ਮੇਰੀ ਆਗਿਆ ਤੋਂ ਬਿਨਾਂ ਇਹਨੂੰ ਕੋਈ ਵੀ ਅੰਦਰ ਮਿਲਿਓ ਨਾ, ਨਾ ਇਹਨੂੰ ਬਾਹਰ ਜਾਣ ਦਿਓ, ਵੀ ਅੰਦਰ ਜਿੱਥੇ ਮਰਜ਼ੀ ਟਹਿਲ ਲਵੇ, ਵੀ ਜੇ ਕੋਈ ਇਹਨੂੰ ਮਿਲਣ ਆਉਂਦਾ ਤਾਂ ਮੈਨੂੰ ਮਿਲਾਇਓ ਪਹਿਲਾਂ। ਚਲੋ ਜੀ, ਛੇ ਮਹੀਨੇ ਹੋ ਗਏ, ਲੰਘ ਗਿਆ ਟਾਈਮ। ਰਾਜੇ ਦੇ ਮਹਿਲਾਂ 'ਚ ਰਹਿੰਦਾ, ਜਮੇ ਹੀ ਨਹੀਂ ਬਾਹਰ ਨਿਕਲਦਾ, ਪੰਡਤ ਮਹਿਲਾਂ ਦੇ ਅੰਦਰ ਹੀ ਰਹਿੰਦਾ। ਤਾਂ ਸਾਰਿਆਂ ਨੂੰ ਪਤਾ ਵੀ ਇਹ ਰਾਜੇ ਦਾ ਖਾਸ ਬੰਦਾ ਹੈ, ਤਾਂ ਉਹ ਜਿੱਧਰ ਵੀ ਫਿਰਦਾ ਉਹਨੂੰ ਕੋਈ ਟੋਕਾ ਰੋਕ ਟੋਕ ਨਹੀਂ ਹੈਗੀ, ਟੋਕਦਾ ਨਹੀਂ ਕੋਈ। ਤਾਂ ਇੰਨੇ ਨੂੰ ਜਦੋਂ ਵੀ ਹੁਣ ਕੱਲ੍ਹ ਨੂੰ ਉਹ ਦਿਨ ਆ ਗਿਆ, ਤਾਂ ਪੰਡਤ ਵੀ ਸੋਚਦਾ ਵੀ ਆ ਗਏ, ਹੋ ਗਏ ਛੇ ਮਹੀਨੇ ਹੋ ਗਏ, ਕੱਲ੍ਹ ਨੂੰ ਮੇਰੀ ਮੌਤ ਦਾ ਦਿਨ ਹੈ। ਫਿਰ ਉਹ ਜਿਹੜਾ ਕਹਿ ਕੇ ਗਿਆ ਮੈਨੂੰ ਵੀ ਮੈਂ ਤਾਂ ਆ ਬੈਠਾ, ਕਿਵੇਂ ਮੈਨੂੰ ਲੈ ਜੂ, ਮੈਂ ਦੂਏ ਰਾਜ 'ਚ ਹੀ ਨਹੀਂ ਜਾਂਦਾ। ਭਾਈ ਉਹ ਤਾਂ ਸਦੇਹਾਂ ਹੀ ਸੌਂ ਗਿਆ ਪੰਡਤ। ਕਹਿੰਦਾ ਵੀ ਛੇਤੀ ਛੇਤੀ ਦਿਨ ਚੜ੍ਹੇ ਦੂਜਾ, ਖੁਸ਼ੀ 'ਚ ਸੌਂ ਗਿਆ ਮਿੰਟ 'ਚ। ਕਹਿੰਦਾ ਵੀ ਹੁਣ ਦੇਖੂੰ ਕਿਵੇਂ ਲਿਜਾਊਗਾ, ਕਹਿੰਦਾ ਆ ਬੈਠਾ। ਸੁੱਤਾ ਹੋਇਆ ਭਾਈ, ਉਹਨੂੰ ਰਾਤ ਨੂੰ ਨੀਂਦ 'ਚ ਚੱਲਣ ਦੀ ਬਿਮਾਰੀ ਤੀ, ਉਹਨੂੰ ਖੁਦ ਨੂੰ ਵੀ ਨਹੀਂ ਸੀ ਪਤਾ ਵੀ ਮੈਂ ਨੀਂਦ 'ਚ ਚੱਲਦਾ। ਤਾਂ ਉੱਠ ਖੜ੍ਹਿਆ ਤਾਂ ਰਾਤ ਨੂੰ ਉੱਠ ਕੇ ਬਾਹਰ ਨਿਕਲ ਗਿਆ, ਤਬੇਲੇ 'ਚ ਵਗ ਗਿਆ ਘੋੜਿਆਂ ਵਾਲੇ 'ਚ ਰਾਜੇ ਦੇ। ਘੋੜਾ ਵੀ ਉਹ ਚੱਕਿਆ ਲਿਆ ਜੀ, ਉਹਦੇ 'ਤੇ ਬੈਠਾ ਜਿਹੜਾ ਸਭ ਤੋਂ ਤੇਜ਼ ਭੱਜਦਾ ਸੀ। ਗਵਾਂਢੀ ਰਾਜ 'ਚ ਜਾ ਵੜਿਆ। ਕਿਸੇ ਪਹਿਰੇਦਾਰ ਨੇ ਪੁੱਛਿਆ ਨਹੀਂ ਵੀ ਇਹ ਤਾਂ ਰਾਜੇ ਦਾ ਖਾਸ ਬੰਦਾ ਹੈ, ਆਪਾਂ ਕਿਉਂ ਇਹਨੂੰ ਟੋਕਾ ਟਾਕੀ ਕਰੀਏ, ਰਾਜੇ ਦਾ ਕਿਹਾ ਹੋਇਆ। ਗਿਆ ਭਾਈ, ਜਾ ਕੇ ਰਾਤੋਂ ਰਾਤ ਉੱਥੇ ਵੀ ਰਾਜੇ ਦੇ ਮਹਿਲ 'ਚ ਪਹੁੰਚ ਗਿਆ। ਹੋਣੀ ਦੇਖੋ ਕੀ ਕਰਾਉਂਦੀ ਹੈ।
ਤਾਂ ਉੱਥੇ ਵੀ ਰਾਜੇ ਦੇ ਮਹਿਲ 'ਚ ਵੀ ਉੱਥੇ ਵਗ ਗਿਆ ਜਿੱਥੇ ਰਾਜਾ ਤੇ ਰਾਣੀ ਸੁੱਤੇ ਪਏ, ਤੇ ਉਸ ਕਮਰੇ 'ਚ ਵਗ ਗਿਆ, ਰਾਣੀ ਦੇ ਕਮਰੇ 'ਚ। ਤਾਂ ਜਿੱਥੇ ਰਾਣੀ ਪਈ ਤੀ ਉੱਥੇ ਡਿੱਗ ਪਿਆ ਬੈੱਡ 'ਤੇ, ਉਸ ਪਲੰਘ 'ਤੇ ਡਿੱਗ ਕੇ ਉੱਥੇ ਹੀ ਸੌਂ ਗਿਆ। ਚਲੋ ਜੀ, ਰਾਜਾ ਉੱਠਿਆ ਤੜਕੇ ਨੂੰ, ਉਹ ਦੇਖਦਾ ਵੀ ਆਹ ਕੀ ਪੰਡਤ ਕੌਣ ਪਿਆ, ਇਹ ਮੇਰੀ ਰਾਣੀ ਦੇ ਨਾਲ ਪਿਆ। ਤਾਂ ਉਹਨੇ ਫੜਿਆ, ਉਹ ਉਠਾਇਆ ਵੀ ਤੂੰ ਕੌਣ ਹੈ? ਉਹ ਕਹਿੰਦਾ ਮੈਂ ਇੱਥੇ ਕਿਵੇਂ ਆ ਗਿਆ? ਕਹਿੰਦਾ ਉਹ ਕਹਿੰਦਾ ਤੂੰ ਪਖੰਡ ਜੇ ਨਾ ਲਾ। ਰਾਜਾ ਕਹਿੰਦਾ ਕਹਿੰਦਾ ਇਹਨੂੰ ਲੈ ਕੇ ਆਓ ਫੜ ਕੇ, ਕਚਹਿਰੀ 'ਚ ਲਿਆਓ ਹੇਠਾਂ। ਲੈ ਗਏ ਭਾਈ ਫੜ ਕੇ। ਤਾਂ ਉਹਨੂੰ ਕਹਿੰਦੇ ਵੀ ਸੱਚ ਦੱਸ, ਤੂੰ ਰਾਣੀ ਦੇ ਪਲੰਘ 'ਤੇ ਕਿਉਂ ਪਿਆ ਤੀ, ਕੌਣ ਹੈ ਤੂੰ, ਕਿਵੇਂ ਤੂੰ ਅੰਦਰ ਆ ਗਿਆ? ਉਹ ਕਹਿੰਦਾ ਹੱਥ ਜੋੜ ਕੇ ਕਹਿੰਦਾ ਮਹਾਰਾਜ ਮੇਰੀ ਇੱਕ ਅਰਜ਼ ਸੁਣ ਲਓ ਵੀ ਮੈਨੂੰ ਨਹੀਂ ਪਤਾ ਮੈਂ ਉਰੇ ਕਿਵੇਂ ਆ ਗਿਆ, ਕੀ ਮੈਨੂੰ ਆਉਂਦੇ ਜਾਂਦੇ ਨੂੰ ਤੁਹਾਡੇ ਪਹਿਰੇਦਾਰਾਂ ਨੇ ਨਹੀਂ ਰੋਕਿਆ, ਕਿਉਂ ਨਹੀਂ ਰੋਕਿਆ ਮੈਨੂੰ ਕਿਸੇ ਨੇ, ਵੀ ਨਾ ਮੈਨੂੰ ਪਤਾ ਹੈ। ਦੂਜੀ ਗੱਲ ਤੁਹਾਡੇ ਅੱਖਾਂ ਦੇ ਸਾਹਮਣੇ ਇਹੀ ਜਿਹੀ ਗਲਤੀ ਕਹਿੰਦਾ ਕੌਣ ਕਰੂ ਇਹੀ ਜਿਹੀ ਗੁਸਤਾਖੀ ਜਿਹੜਾ ਰਾਣੀ ਦੇ ਪਲੰਘ 'ਤੇ ਪਊਗਾ, ਮੌਤ ਹੀ ਆਊ ਉਹਦੀ ਤਾਂ। ਰਾਜਾ ਕਹਿੰਦਾ ਹੁਣ ਮੈਂ ਤੈਨੂੰ ਫਾਹਾ ਤਾਂ ਲਾਊਂ, ਫਾਹੇ ਤਾਂ ਤੈਨੂੰ ਲਾਊਂ ਹੀ ਲਾਊਂ ਕਹਿੰਦਾ ਵੀ, ਪਰ ਪਹਿਲਾਂ ਦੱਸ ਕਹਿੰਦਾ ਤੂੰ ਕੀ ਕਰਨ ਆਇਆ। ਉਹਨੇ ਭਾਈ ਸਾਰੀ ਕਹਾਣੀ ਸੁਣਾਤੀ। ਕਹਿੰਦਾ ਦੇਖੋ ਜੀ ਵੀ ਮੈਨੂੰ ਤਾਂ ਇੰਨਾ ਪਤਾ ਹੈ ਵੀ ਅੱਜ ਮੇਰੀ ਮੌਤ ਹੋਣੀ ਹੈ। ਉਹ ਵੀ ਕਹਿੰਦਾ ਮੈਨੂੰ ਦਿਸ ਰਹੀ ਹੈ ਵੀ ਹੁਣ ਹੋਊਗੀ ਮੇਰੀ ਮੌਤ ਅੱਜ, ਤੁਸੀਂ ਕਹਿੰਦੇ ਹੋ ਵੀ ਫਾਹੇ ਲਾਵਾਂਗੇ ਤੈਨੂੰ। ਰਾਜਾ ਕਹਿੰਦਾ ਤੈਨੂੰ ਕਿਵੇਂ ਪਤਾ ਵੀ ਤੇਰੀ ਮੌਤ ਹੋਣੀ ਹੈ? ਤਾਂ ਉਹਨੇ ਭਾਈ ਉਹੀ ਮਹਾਕਾਲ ਵਾਲੀ ਸਾਰੀ ਕਹਾਣੀ ਆਦਿ ਤੋਂ ਲੈ ਕੇ ਅੰਤ ਤੱਕ ਉਹਨੂੰ ਸੁਣਾਤੀ ਵੀ ਅੱਜ ਫਾਹਾ ਆਉਣਾ ਮੈਨੂੰ, ਉਹ ਵੀ ਗਵਾਂਢੀ ਰਾਜ 'ਚ ਵੀ ਉਹ ਤਾਂ ਮੈਂ ਪਹੁੰਚ ਹੀ ਗਿਆ, ਦਿਸ ਰਿਹਾ, ਕਹਿੰਦਾ ਵੀ ਮੈਂ ਮਰੂੰਗਾ ਅੱਜ। ਤਾਂ ਰਾਜਾ ਕਹਿਣ ਲੱਗਿਆ, ਕਹਿੰਦਾ ਜੇ ਇਹਨੇ ਮਰਨਾ ਹੀ ਹੈ ਅੱਜ, ਕਹਿੰਦਾ ਫਿਰ ਮੈਂ ਕਾਹਨੂੰ ਆਪਦੇ ਸਿਰ ਪਾਵਾਂ ਕਹਿੰਦਾ ਇੱਕ ਖੂਨ। ਫੇਰ ਸੋਚ ਕੇ ਜੇ ਕਹਿੰਦਾ ਵੀ ਇਹ ਵੀ ਪੰਗਾ ਹੋ ਗਿਆ ਵੀ ਮੈਂ ਫਾਹੇ ਦਾ ਹੁਕਮ ਲਾਤਾ, ਜੇ ਮੈਂ ਇਹਨੂੰ ਫਾਂਸੀ ਨਹੀਂ ਲਾਉਂਦਾ ਤਾਂ ਮੇਰੇ ਵੀ ਹੁਕਮ ਦੀ ਅਦੂਲੀ ਹੁੰਦੀ ਹੈ, ਵੀ ਮੈਨੂੰ ਮੈਂ ਵੀ ਬਚਨ ਤੋਂ ਹਾਰਦਾ, ਵੀ ਮੈਨੂੰ ਪਰਜਾ ਆਖੂਗੀ ਵੀ ਮੁੱਕਰ ਗਿਆ। ਕਹਿੰਦੇ ਵੀ ਹੁਣ ਕਿਵੇਂ ਸੋਚ 'ਚ ਪੈ ਗਿਆ ਰਾਜਾ ਵੀ ਹੁਣ ਕਰੀਏ ਤਾਂ ਕੀ ਕਰੀਏ, ਵੀ ਮਾਰਦਾ ਤਾਂ ਖੂਨ ਮੇਰੇ ਗਲ ਪੈਂਦਾ, ਜਦ ਕਿ ਇਹਨੇ ਊਂ ਵੀ ਮਰ ਜਾਣਾ ਅੱਜ, ਜੇ ਮੈਂ ਇਹਨੂੰ ਨਹੀਂ ਫਾਂਸੀ ਲਾਉਂਦਾ ਤਾਂ ਮੇਰਾ ਬਚਨ ਜਾਂਦਾ, ਮੇਰਾ ਜਨਤਾ ਦਾ ਮੋਹ ਭੰਗ ਹੋ ਜੂ, ਮੈਥੋਂ ਭਰੋਸਾ ਚੱਕਿਆ ਜਾਊ। ਵਜ਼ੀਰ ਕਹਿਣ ਲੱਗੇ ਰਾਜਾ ਤੂੰ ਐਂ ਕਰ, ਇਹਨੂੰ ਕੱਚੇ ਧਾਗੇ ਨਾਲ ਫਾਹਾ ਲਾ ਦੇ, ਨਾਲੇ ਤਾਂ ਤੇਰਾ ਵਚਨ ਰਹਿ ਜੂ ਵੀ ਤਾਂ ਫਾਹਾ ਲਾਤਾ, ਨਾਲੇ ਇਹ ਮਰੂਗਾ ਨਹੀਂ ਕੱਚੇ ਧਾਗੇ ਨਾਲ, ਮਾਰੇ ਨੇ ਊਂ ਵੀ ਜਾਣਾ, ਆਪਦੇ ਟਾਈਮ 'ਤੇ ਲੈ ਜੂਗਾ ਇਹਨੂੰ ਮਹਾਕਾਲ।
ਰਾਜਾ ਕਹਿੰਦਾ ਠੀਕ ਹੈ। ਕੱਚਾ ਧਾਗਾ ਮੰਗਾ ਲਿਆ ਭਾਈ। ਉਧਰੋਂ ਪੰਡਤ ਹੱਸਦਾ ਅੰਦਰੋਂ ਅੰਦਰੀ, ਲੈ ਕਹਿੰਦਾ ਹੁਣ ਹੁਣ ਨਹੀਂ ਕਹਿੰਦਾ ਫਿਰ ਮੈਂ ਮਰਦਾ, ਕਹਿੰਦਾ ਕੱਚੇ ਧਾਗੇ ਨਾਲ ਵੀ ਕਦੇ ਮੌਤ ਹੋਈ ਹੈ ਕਿਸੇ ਦੀ? ਕਹਿੰਦਾ ਇਹ ਤਾਂ ਚੱਲ ਮੇਰਾ, ਮੈਂ ਹੁਣ ਮਰਦਾ ਨਹੀਂ, ਕਹਿੰਦਾ ਬਚ ਗਿਆ, ਫਾਹਾ ਵੀ ਲੱਗ ਰਿਹਾ ਪਰ ਮੈਂ ਮਰੂੰਗਾ ਵੀ ਨਹੀਂ ਕਹਿੰਦਾ। ਖੁਸ਼ੀ ਖੁਸ਼ੀ ਭਾਈ ਪਾ ਰਿਹਾ ਆਪਦੇ ਗਲ 'ਚ, ਪਵਾ ਰਿਹਾ ਉਹਨਾਂ ਤੋਂ। ਕਿਉਂ? ਉਹਨੂੰ ਤਾਂ ਐਂ ਵੀ ਕੱਚੇ ਧਾਗੇ ਨਾਲ ਕਿਹੜਾ ਮੈਂ ਮਰੂੰਗਾ। ਕਰਤਾ ਭਾਈ ਉਹਦਾ ਸਾਰਾ ਕੁਛ ਕਰਕੇ ਜਦੋਂ ਕਹਿੰਦੇ ਵੀ ਹੁਣ ਇਹਨੂੰ ਦੇ ਦਿਓ ਫਾਹਾ। ਕੱਚਾ ਧਾਗਾ ਪਾ ਕੇ ਆਪਦੀ ਜਾਨ 'ਚ ਤਾਂ ਪੰਡਤ ਜਦੋਂ ਉੱਪਰ ਨੂੰ ਚੱਕਿਆ ਉਹਨਾਂ ਨੇ, ਉਹ ਹੇਠਾਂ ਡਿੱਗ ਪਿਆ ਜਦੋਂ ਧਾਗਾ ਟੁੱਟ ਕੇ। ਤਾਂ ਕਿਉਂ ਨਾ ਪੰਡਤ ਦੇ ਤਾਂ ਹਰੇਕ ਸਾਹ ਦੇ ਨਾਲ ਅੰਦਰੋਂ ਲਹੂ ਦਾ ਫੁਹਾਰਾ ਡਿੱਗਿਆ ਕਰੇ। ਸਾਰੇ ਝਾਕਣ ਵੀ ਆਹ ਕੀ ਹੋ ਗਿਆ ਤਾਂ, ਕਿਉਂਕਿ ਜਿਹੜਾ ਕੱਚਾ ਧਾਗਾ ਤੀ ਨਾ, ਉਹ ਓਨੇ ਚਿਰ 'ਚ ਹੀ ਆਪਦਾ ਕੰਮ ਕਰ ਗਿਆ ਉਹ। ਸਾਰੇ ਹੈਰਾਨ ਵੀ ਆਪਾਂ ਤਾਂ ਕੱਚਾ ਧਾਗਾ ਕਹਿੰਦੇ ਤੇ ਵੀ ਉਹਨੇ ਤਾਂ ਇਹਦੀ ਨਸ ਕੱਟਤੀ ਗਲੇ ਦੀ, ਇਹ ਤਾਂ ਖੂਨੀਓ ਖੂਨ ਹੋਇਆ ਪਿਆ। ਫੇਰ ਭਾਈ ਉਹ ਦੇਖਦੇ ਨੇ ਵੀ ਆਹ ਤਾਂ ਕੁਦਰਤ ਦਾ ਵਰਤਾਰਾ ਉਹੀ ਹੋ ਗਿਆ ਜਿਹੜਾ ਇਹ ਕਹਿੰਦਾ ਸੀ। ਇੱਥੋਂ ਗੱਲ ਇਹ ਤਾਂ ਹੀ ਸਿਆਣੇ ਹੁਣ ਥਾਈਂ ਕਹਿੰਦੇ ਨੇ ਬਈ ਬੰਦਾ ਚੱਲ ਕੇ ਜਾਂਦਾ ਜਿੱਥੇ ਦੀ ਟਿੱਕਰੀ ਹੁੰਦੀ ਹੈ, ਥਾਂ ਨਹੀਂ ਚੱਲ ਕੇ ਆਉਂਦਾ। ਕਿੰਨਾ ਉਹਨੇ ਉਹੀ ਖੁਸ਼ੀ ਖੁਸ਼ੀ ਆਪਦੇ ਗਲ 'ਚ ਵੀ ਪਵਾਇਆ ਫਾਹਾ, ਜਿਵੇਂ ਉਹਨੂੰ ਦੱਸ ਕੇ ਗਿਆ ਤੀ ਮਹਾਕਾਲ, ਉਹੀ ਸਾਰਾ ਭਾਣਾ ਵਰਤਿਆ, ਉਸੇ ਦਿਨ ਉਹਦੀ ਮੌਤ ਹੋ ਗਈ। ਇਹ ਭਾਈ ਆਲਾ ਨਹੀਂ ਜਾਂਦਾ, ਜੋ ਵੀ ਆਪਾਂ ਜਿੰਨੇ ਸਾਹ ਲਿਖੇ ਹੋਏ ਨੇ ਆਪਾਂ ਸਾਰਿਆਂ ਨੇ ਉਹੀ ਭੋਗਣੇ ਨੇ, ਇੱਕ ਵੱਧ ਨਾ ਇੱਕ ਘੱਟ। ਜਿੱਥੋਂ ਆਪਾਂ ਨੂੰ ਚੱਕਣਾ ਹੈ, ਆਪਾਂ ਨੂੰ ਆਪਦੇ ਆਪ ਹੀ ਪਰਮਾਤਮਾ ਉਸ ਜਗ੍ਹਾ 'ਤੇ ਲੈ ਜਾਂਦਾ ਹੈ। ਸੋ ਕਮੈਂਟ ਕਰਕੇ ਦੱਸਿਓ, ਜ਼ਰੂਰ ਦੱਸਿਓ ਵੀ ਤੁਹਾਨੂੰ ਕਹਾਣੀ ਇਹ ਬਾਤ ਮੇਰੀ ਕਹੀ ਜਿਹੀ ਲੱਗੀ।